ਆ ਵਾਹਿਗੁਰੂ ਜੀ ਕੀ ਫਤਿਹ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਦੁਬਈ ਦਾ ਟੂਰ ਸਾਡਾ ਚੱਲ ਰਿਹਾ ਹੈ ਦਿਨ ਰਾਤ ਦੀਵਾਨ ਚੱਲ ਰਿਹਾ ਹੈ ਬਹੁਤ ਸੰਗਤ ਲਾਹ ਲੈ ਰਹੀ ਹੈ ਕਥਾ ਕੀਰਤਨ ਰਹੀ ਗੁਰੂ ਸਾਹਿਬ ਨਾਲ ਜੋੜਿਆ ਜਾ ਰਿਹਾ ਤੇ ਇਸ ਦੌਰਾਨ ਸੰਗਤ ਜਿਨ੍ਹਾਂ ਨੇ ਸਾਨੂੰ ਬੁਲਾਇਆ ਸਪான்ਸਰ ਕੀਤਾ ਟਿਕਟਾਂ ਲਾਈਆਂ ਉਹ ਸਾਨੂੰ ਗੁਰਦਖ ਖਲੀਫਾ ਦਿਖਾਉਣ ਲਈ ਲੈ ਕੇ ਗਏ 30 ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ ਉਸ ਦਿਨ 100 ਰੁਪਏ ਸਾਨੂੰ ਭੇਟਾ ਮਿਲੀ ਸੀ ਮੈਨੂੰ ਯਾਦ ਹੈ ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ ਤੋਂ ਮੈਂ ਬੇਨਤੀ ਕਰਦਾਂ ਕਿ 30 ਸਾਲ ਕੀਰਤਨ ਕਰਦਿਆਂ ਨੂੰ ਹੋ ਗਏ ਕਿ ਜੇ ਅਸੀਂ ਇੱਕ ਦਿਨ ਬਰਜ ਖਲੀਫਾ ਤੇ ਚੜ ਗਏ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ ਬਰਜ ਖਲੀਫੇ ਦੀ ਉਹ ਉੱਪਰ ਟੌਪ ਤੇ ਗਏ ਉੱਥੇ ਦੇਖ ਰਹੇ ਆ ਹੱਸ ਖੇਡ ਰਹੇ ਆ 10 12 ਜਾਣੇ ਆ ਸੀ ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ ਮੈਂ ਜਾਣ ਬੁਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ ਬੁਰਜ ਖਲੀਫਾ ਬੁਰਜ ਖਲੀਫਾ ਜਾਣ ਬੁਝ ਕੇ ਮੈਂ ਇੰਨਾ ਸਿੰਘਾਂ ਨੂੰ ਸਾਰਿਆਂ ਨੂੰ ਕਿਹਾ ਮੈਂ ਕਿਹਾ ਆਪਾਂ ਲੋਕਾਂ ਦਾ ਮਾਈਂਡ ਦੇਖਿਓ ਮਾਈਂਡ ਕਿੱਥੇ ਸੈੱਟ ਹੈ ਲੋਕਾਂ ਨੇ ਕਿਹੜੀ ਚੀਜ਼ ਚੱਕਣੀ ਆ ਮਾਫ ਕਰਿਓ ਆ ਪਿੱਛੇ ਜੇ ਉਹ ਸਾਗਰ ਦੀ ਬੋਟੀ ਵਾਲੀ ਉਹ ਜਿਹੜੀ ਇੰਡਿਕਾਕਾਰ ਕਿੱਥੇ ਤੁਸੀਂ ਦਿਮਾਗ ਕਿੱਥੇ ਆਪਣੇ ਗਏ ਸਾਡੀ ਸੋਚ ਕਿੱਟੀ ਨਿੱਗਰ ਗਈ ਆ ਜੇ 30 ਸਾਲ ਕੀਰਤਨ ਕਰਕੇ ਇੱਕ ਬੰਦਾ ਬੁਰਜ ਖਲੀਫਾ ਦੇਖ ਰਿਹਾ ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ ਜਿਨ੍ਹਾਂ ਨੇ ਸਪான்ਸਰ ਕੀਤਾ ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ ਬੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਤੇ ਥੋੜਾ ਘਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ ਬੁਰਜ ਖਲੀਫਾ ਤੇ ਬਾਬੇ ਕਿਉਂ ਚਲੇ ਗਏ ਕਿਸ਼ਤੀ 'ਚ ਬੈਠੇ ਕਿਉਂ ਚੱਪੂ ਮਾਰ ਰਹੇ ਹੈ ਤੇ ਕਿਸ਼ਤੀ ਵਿੱਚ ਲੇਕ ਦੇ ਵਿੱਚ ਉਹ ਜਾ ਰਹੇ ਹੈ ਭਾਈ ਅਸੀਂ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਅਸੀਂ ਵੀ ਮਾਪਿਓ ਸਾਡੇ ਸਿਰ ਤੇ ਹੈਗੇ ਆ ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ ਠੀਕ ਹੈ ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ ਹੈ ਤੁਸੀਂ ਮੇਰਾ ਜੀਵਨ ਦੂਰੋਂ ਦੇਖਿਆ ਮੇਰੇ ਨੇੜੇ ਆ ਕੇ ਮੈਨੂੰ ਮਿਲੋ ਮੇਰੇ ਨਾਲ ਚਾਰ ਦਿਨ ਰਹੋ ਤੇ ਤੁਹਾਨੂੰ ਪਤਾ ਲੱਗੂਗਾ ਸੀ ਇੱਕ ਇੱਕ ਪੈਸਾ ਗੁਰੂ ਘਰ ਤੇ ਲਾ ਰਹੇ ਆ ਅੱਜ ਤੱਕ ਮੈਂ ਆਪਦਾ ਘਰ ਨਹੀਂ ਬਣਾ ਸਕਿਆ ਮੈਂ ਤਨ ਮਨ ਧਨ ਇਹ ਮੈਂ ਵਡਿਆਈ ਆਪਣੀ ਨਹੀਂ ਕਰ ਰਿਹਾ ਪਰ ਮੈਂ ਉਹ ਨਿੰਦਕਾਂ ਨੂੰ ਕਹਿ ਰਿਹਾ ਵੇਖਿਆ ਤੁਹਾਨੂੰ ਪਤਾ ਹੀ ਨਹੀਂ ਮੇਰੀ ਜ਼ਿੰਦਗੀ ਬਾਰੇ ਤੇ ਕਾਹਤੋਂ ਬਕਵਾਸ ਕਰਦੇ ਆ ਤੁਹਾਨੂੰ ਕਿਹਨੇ ਹੱਕ ਦਿੱਤਾ ਤੁਸੀਂ ਸਾਨੂੰ ਕਹਿੰਦੇ ਹੋ ਸਾਧ ਵੇਲੜ ਵੇਲੜ ਤੁਸੀਂ ਉਹ ਜਿਹੜੇ ਐਡੇ ਐਡੇ ਕਮੈਂਟ ਲਿਖ ਕੇ ਪਾ ਦਿੰਦੇ ਹੋ ਤੁਹਾਨੂੰ ਕੋਈ ਕੰਮ ਨਹੀਂ ਹੈਗਾ ਸਾਰਾ ਦਿਨ ਉਹੀ ਜੋਨੀ ਬਾਬਾ ਜਿਹੜਾ ਕਿਸਾਨੀ ਮੋਰਚੇ ਸਭ ਤੋਂ ਮੂਹਰੇ ਗਿਆ ਸੀ ਉਹੀ ਜੋਨੀ ਬਾਬਾ ਜਦੋਂ ਧਰਨੇ ਲੱਗਦੇ ਆ ਸਭ ਤੋਂ ਮੂਹਰੇ ਜਾਂਦਾ ਉਹੀ ਜੋਨੀ ਬਾਬਾ ਜਦੋਂ ਬੰਦੀ ਸਿੰਘਾਂ ਲਈ ਚੰਡੀਗੜ੍ਹ ਮੋਰਚੇ ਲੱਗੇ ਸਭ ਤੋਂ ਮੂਹਰੇ ਗਿਆ ਉਹਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੱਥੇ ਸਟੈਂਡ ਕਰਦੇ ਹੋ ਯਾਰ ਤੁਸੀਂ ਪਰ ਮੈਂ ਕਈ ਵਾਰੀ ਸੋਚਦਾ ਹੁੰਨਾ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਹੀਂ ਬਣੇ ਜਿਨੇ ਸਰਬੰਸ ਵਾਰਤਾ ਤੁਹਾਡੀ ਖਾਤਰ ਜੋ ਨਿੱਕੀ ਦਾ ਵਿਚਾਰ ਹੈ ਮੈਂ ਕਿਹੜੇ ਬਾਗ ਦੀ ਮੂਲੀ ਆ ਆ ਔਕਾਤ ਹੈ ਤੁਹਾਡੀ ਤੁਸੀਂ ਗੱਲਾਂ ਕਰਦੇ ਹੋ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਬੁਰਜ ਖਲੀਫਾ ਤੇ ਇਹਨਾਂ ਨੂੰ ਇਹਨਾਂ ਨੂੰ ਥੁੱਪੇ ਕੰਮ ਕਰਾਓ ਭਾਈ ਜੇ ਗੁਰਬਾਣੀ ਕਹਿੰਦੀ ਹੈ ਤੂੰ ਦ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ ਜੇ ਮਾਲਕ ਨੇ ਸਾਨੂੰ ਇਹ ਕਿਰਤ ਬਖਸ਼ੀ ਹੈ ਇਹੀ ਸਾਡੀ ਕੀਰਤੀ ਹੈ ਇਹੀ ਸਾਡੀ ਕਿਰਤ ਹੈ ਤੁਹਾਨੂੰ ਉਹ ਕੰਮ ਦਿੱਤੇ ਤੁਸੀਂ ਉਹ ਕਰਨੇ ਆ ਸਾਡੇ ਕੰਮ ਤੁਸੀਂ ਨਹੀਂ ਕਰ ਸਕਦੇ ਤੁਹਾਡੇ ਕੰਮ ਅਸੀਂ ਨਹੀਂ ਕਰ ਸਕਦੇ ਹਰੇਕ ਪਰਸਨ ਯੂਨਿਕ ਹੈ ਫਿਰ ਕਾਹਤੋਂ ਬਕਵਾਸ ਕਰਦੇ ਹੋ ਜਦੋਂ ਤੁਸੀਂ ਮੈਨੂੰ ਰੁਪਈਆ ਦਿੱਤਾ ਨਹੀਂ ਤੇ ਫਿਰ ਮੈਂ ਆਪਣੀ ਮਾਇਆ ਨਾਲ ਜੋ ਮੈਨੂੰ ਸੱਦਦੇ ਆ ਉਹ ਮਾਇਆ ਖਰਚ ਕੇ ਮੈਨੂੰ ਜਿੱਥੇ ਮਰਜੀ ਲੈ ਜਾਣ ਮੈਂ ਜਾਊਂਗਾ ਮੈਨੂੰ ਕੋਈ ਰੋਕ ਟੋਕ ਨਹੀਂ ਮੈਂ ਤੁਹਾਡਾ ਕੋਈ ਦੇਣਾ ਨਹੀਂ ਮਨੁੱਖਾ ਦੇਹੀ ਕਿ ਮੈਂ ਵੀ ਆਇਆ ਜੇ ਤੁਸੀਂ ਆਏ ਹੋ ਮੈਂ ਆਪਣੀ ਮਰਜ਼ੀ ਕਰ ਸਕਦਾ ਠੀਕ ਹੈ ਨਾ ਤੁਹਾਡਾ ਕੋਈ ਹੱਕ ਨਹੀਂ ਮੈਨੂੰ ਰੋਕਣ ਦਾ ਜਾਂ ਟੋਕਣ ਦਾ ਤੁਸੀਂ ਆਪ ਕੀ ਕਰਦੇ ਹੋ ਤੁਸੀਂ ਪੰਜਾਬ ਉਜਾੜ ਕੇ ਰੱਖਤਾ ਤੁਸੀਂ ਆਪਣੇ ਬੱਚਿਆਂ ਦੇ ਵਿਆਹਾਂ ਤੇ 20 20 30 30 ਲੱਖ ਲਾ ਕੇ ਖਾੜੇ ਲਵਾਉਨੇ ਹੋ ਸ਼ਰਾਬਾਂ ਪਿਉਨੇ ਹੋ ਕੀ ਨਹੀਂ ਘੜੀ ਖੋਲਦੇ ਗੰਦ ਪਾਉਂਦੇ ਤੁਸੀਂ ਤੁਸੀਂ ਗੱਲਾਂ ਸਾਧਨ ਕਰਦੇ ਹੋ ਕਦੇ ਬਾਬਾ ਹਰਨਾਮ ਸਿੰਘ ਜੀ ਤੁਹਾਡੇ ਲਈ ਮਾੜੇ ਐ ਕਦੇ ਢੜਰਿਆਂ ਵਾਲੇ ਤੁਹਾਡੇ ਲਈ ਮਾੜੇ ਐ ਕਦੇ ਬਾਬਾ ਗੁਲਾਬ ਸਿੰਘ ਤੁਹਾਡੇ ਲਈ ਮਾੜਾ ਆ ਕਦੇ ਸਾਰਾ ਸੰਸਮਾਜ ਤੁਹਾਡੇ ਲਈ ਮਾੜਾ ਤੁਸੀਂ ਕਿਧਰਲੇ ਚੰਗੇ ਆ ਗਏ ਬਈ ਤੁਹਾਡੇ ਵੱਲੇ ਕੀ ਐ ਸਿਰਫ ਕਿ ਨਿੰਦਿਆ ਕਰਨੀ ਆਉਂਦੀ ਐ ਤੁਹਾਨੂੰ ਕਮਾਲ ਹੋ ਗਈ ਯਾਰ ਮੈਂ ਜਾਣ ਬੁਝ ਕੇ ਪਾਈਆਂ ਜੋ ਕਿਸਤੀ ਚ ਵੀ ਜਾ ਰਿਆਂ ਵੀ ਆਨੰਦ ਲੈ ਕੇ ਤੁਹਾਨੂੰ ਪਤਾ ਨਹੀਂ ਲੱਗਦਾ 43 ਸਾਲ ਦੀ ਉਮਰ ਐ ਮੇਰੀ ਮੈਂ ਕੋਈ ਮੂਰਖ ਨਹੀਂ ਆ ਮੈਂ ਜਾਣ ਕੇ ਪਾਈਆਂ ਮੈਂ ਤਾਂ ਦੇਖੋ ਲੋਕਾਂ ਦੇ ਦਿਮਾਗ ਦੇਖ ਲਿਓ ਤੁਸੀਂ ਵੀ ਇਹਨਾਂ ਨੇ ਕੀਰਤਨ ਨਹੀਂ ਸੁਣਨਾ ਕਥਾ ਨਹੀਂ ਸੁਣਨੀ ਪਾਠੀ ਸਿੰਘਾਂ ਦੇ ਹੱਕ ਤੇ ਮੈਂ ਬੋਲਿਆ ਪ੍ਰੈਸਰ ਕੇ ਮੈਂ ਉਹ ਨਹੀਂ ਤੁਸੀਂ ਸੁਣਿਆ ਗਰੀਬ ਜਿਹੜੇ ਬੱਚੇ ਦਾਸ ਪੰਜ ਬੱਚਿਆਂ ਨੂੰ ਪੜਾ ਰਿਆ ਜਿਹੜੇ ਅਫਸਰ ਬਣ ਕੇ ਵੱਡੇ ਪੰਜਾਬ ਦੇ ਵਿੱਚ ਤੁਸੀਂ ਤਾਂ ਪੰਜਾਬ ਛੱਡ ਛੱਡ ਕੇ ਜਾ ਰਹੇ ਹੋ ਤੁਸੀਂ ਗੱਲਾਂ ਕਰਦੇ ਹੋ ਨਾ ਬੁਲਾਓ ਮੈਥੋਂ ਨਾ ਬੁਲਾਓ ਚੰਗੇ ਰਹੋਗੇ ਤੁਸੀਂ ਨਾਸ ਮਾਰਿਆ ਹੋਇਆ ਪੰਜਾਬ ਦਾ ਪਾਣੀ ਤੁਸੀਂ ਮੁਕਾਤੇ ਦਰਖਤ ਤੁਸੀਂ ਮੁਕਾਤੇ ਕੁਦਰਤ ਨਾਲ ਜਿੰਨਾ ਖਲਵਾੜ ਤੁਸੀਂ ਕਰਦੇ ਹੋ ਕੋਈ ਨਹੀਂ ਕਰਦਾ ਜਿਨਨੇ ਪਸ਼ੂ ਪੰਛੀ ਤੁਸੀਂ ਮਾਰਦੇ ਹੋ ਉਦਾਂ ਲਾ ਲਾ ਕੇ ਖੇਤਾਂ 'ਚ ਇੰਨਾ ਪਾਪ ਕੋਈ ਨਹੀਂ ਕਰਦਾ ਤੁਸੀਂ ਗੱਲਾਂ ਕਰਦੇ ਹੋ ਆਪਣੀ ਲਿਮਟ ਵਿੱਚ ਰਹੋ ਆਪਣਾ ਘਰ ਦੇਖੋ ਆਪਣਾ ਪਰਿਵਾਰ ਸੰਭੋ ਕਿਸੇ ਦੀ ਜ਼ਿੰਦਗੀ ਨੂੰ ਨਾ ਜੱਜ ਕਰੋ ਮੈਂ ਤੁਹਾਨੂੰ ਤੁਹਾਡੀ ਔਕਾਤ ਵਿਖਾਈ ਆ ਕੀ ਤੁਹਾਡਾ ਦਿਮਾਗ ਇੰਨਾ ਤੱਕ ਕੰਮ ਕਰਦਾ ਇੱਥੇ ਕਿ ਤੁਸੀਂ ਤੁਹਾਡੀ ਸੋਚ ਖੜੀ ਆ ਤੁਸੀਂ ਔਗਣ ਵੇਖਣ ਗਿੱਜਿਓ ਲੋਕਾਂ ਦੇ ਤੁਸੀਂ ਗੁਰ ਸਿੱਖ ਹੈ ਮਹਾਰਾਜ ਕਹਿੰਦੇ ਸਾਂਝ ਤਰੀਜੇ ਗੁਣੇ ਤੇਰੀ ਛੋੜ ਔਗੜ ਚੱਲੀਏ ਮੇਰੇ ਚ 20 ਔਗਣ ਹੋਣਗੇ 20 ਗੁਣ ਵੀ ਹੋਣਗੇ ਤੁਸੀਂ ਸਾਂਝ ਗੁਣਾ ਦੀ ਰੱਖੋ ਤੁਸੀਂ ਔਗਣਾਂ ਤੋਂ ਕੀ ਲੈਣਾ ਤੁਸੀਂ ਚੱਕਦੀ ਔਗਣ ਕਿਉਂਕਿ ਤੁਸੀਂ ਆਪ ਔਗਣਾਂ ਦੇ ਭਰੇ ਹੋਏ ਹੋ ਚੋਰ ਨੂੰ ਸਾਰੇ ਚੋਰ ਦਿੰਦੇ ਆ ਬੇਈਮਾਨ ਨੂੰ ਸਾਰੇ ਬੇਈਮਾਨ ਦਿੰਦੇ ਆ ਬਹੁਤ ਕੁਝ ਬੋਲਣ ਨੂੰ ਹੈ ਮੇਰੇ ਕੋਲੇ ਬਹੁਤ ਕੁਝ ਪਰ ਤੁਸੀਂ ਜਿਹੜੇ ਮਾੜੇ ਕਮੈਂਟ ਕਰਨ ਵਾਲੇ ਹੋ ਆਪਦੇ ਗਰੀਵਾਨ ਚ ਛਾਤੀ ਮਾਰਿਓ ਫਰੀਦਾ ਜੇ ਤੂੰ ਆਕਲ ਲਤੀਫ ਕਾਲੇ ਲਿਖ ਨਾ ਲੇਖ ਆਪਣੜੇ ਗਰੀਵਾਨ ਮੇਂ ਸਿਰ ਨਹੀਂ ਮਾਰ ਬੇਗ ਆਪਣੇ ਅੰਦਰ ਛਾਤੀ ਮਾਰੋ ਕਿਸੇ ਤੇ ਉਂਗਲ ਚੁੱਕਣ ਲੱਗੇ ਨਾਲੇ ਜਦੋਂ ਇੱਕ ਉਂਗਲ ਕਿਸੇ ਵੱਲੀ ਚੱਕਦੇ ਆ ਨਾ ਤਿੰਨ ਉਂਗਲਾਂ ਆਪਣੇ ਵੱਲ ਆਉਂਦੀਆਂ ਇਹ ਯਾਦ ਰੱਖਿਓ ਰੱਬ ਦੀ ਦਰਗਾਹ 'ਚ ਲੇਖਾ ਦੇਣਾ ਤੁਸੀਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਦੁਬਈ ਦਾ ਟੂਰ ਸਾਡਾ ਚੱਲ ਰਿਹਾ ਹੈ ਦਿਨ ਰਾਤ ਦੀਵਾਨ ਚੱਲ ਰਿਹਾ ਹੈ ਬਹੁਤ ਸੰਗਤ ਲਾਹ ਲੈ ਰਹੀ ਹੈ ਕਥਾ ਕੀਰਤਨ ਰਾਹੀਂ ਗੁਰੂ ਸਾਹਿਬ ਨਾਲ ਜੋੜਿਆ ਜਾ ਰਿਹਾ ਹੈ ਤੇ ਇਸ ਦੌਰਾਨ ਸੰਗਤ ਜਿਨ੍ਹਾਂ ਨੇ ਸਾਨੂੰ ਬੁਲਾਇਆ ਸਪான்ਸਰ ਕੀਤਾ ਟਿਕਟਾਂ ਲਾਈਆਂ ਉਹ ਸਾਨੂੰ ਗੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ 30 ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ ਜਿੱਦ ਦਿਨ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ ਉਸ ਦਿਨ 100 ਰੁਪਏ ਸਾਨੂੰ ਭੇਟਾ ਮਿਲੀ ਸੀ ਮੈਨੂੰ ਯਾਦ ਹੈ ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ ਤੋਂ ਮੈਂ ਬੇਨਤੀ ਕਰਦਾ ਕਿ 30 ਸਾਲ ਕੀਰਤਨ ਕਰਦਿਆਂ ਨੂੰ ਹੋ ਗਏ ਕਿ ਜੇ ਅਸੀਂ ਇੱਕ ਦਿਨ ਬੁਦਖਲੀਫਾ ਤੇ ਚੜ ਗਏ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ ਬੁਦਖਲੀਫਾ ਦੀ ਉਹ ਉੱਪਰ ਟੌਕ ਤੇ ਗਏ ਉੱਥੇ ਵੇਖ ਰਹੇ ਹਾਂ ਹੱਸ ਖੇਡ ਰਹੇ ਹਾਂ 10 12 ਜਾਣੇ ਆਸੀਂ ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਇੱਕ ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਪੋਣਾ ਮੈਂ ਜਾਣ ਬੁਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ ਬੁਰਜ ਖਲੀਫਾ ਬੁਰਜ ਖਲੀਫਾ ਜਾਣ ਬੁਝ ਕੇ ਮੈਂ ਇੰਨਾ ਸਿੰਘਾਂ ਨੂੰ ਸਾਰਿਆਂ ਨੂੰ ਕਿਹਾ ਮੈਂ ਕਿ ਆਪਾਂ ਲੋਕਾਂ ਦਾ ਮਾਈਂਡ ਦੇਖਿਓ ਮਾਈਂਡ ਕਿੱਥੇ ਸੈੱਟ ਹੈ ਲੋਕਾਂ ਨੇ ਕਿਹੜੀ ਚੀਜ਼ ਚੱਕਣੀ ਆ ਮਾਫ ਕਰਿਓ ਆ ਪਿੱਛੇ ਜੇ ਉਹ ਸਾਗਰ ਦੀ ਬੋਟੀ ਵਾਲੀ ਉਹ ਜਿਹੜੀ ਇੰਡਿਕਾਕਾਰ ਕਿੱਥੇ ਤੁਸੀਂ